ਭਾਈ, ਅੱਜ ਤਾਂ ਬਣਦਾ ਤਾਂ ਧੰਨਵਾਦ ਕਰਨਾ ਹੈ ਜੀ ਮੰਤਰੀ ਸਾਹਿਬ ਦਾ, ਕਿਉਂਕਿ ਇੱਥੇ ਹੜ੍ਹਾਂ ਕਾਰਨ ਭਾਜੀ ਬਰਸਾਤ ਭਾਰੀ ਪਈ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਤੇ ਸੇਵਾਵਾਂ ਚੱਲਦੀਆਂ ਸੀਗੀਆਂ ਜੀ, ਤੇ ਉਹਦੇ ਕਰਕੇ ਰੋਡ ਦਾ ਬਹੁਤ ਬੁਰਾ ਹਾਲ ਸੀ ਭਾਜੀ। ਤੇ ਸਾਡੇ ਖਾਲਸਾ ਕਾਲਜ ਦੇ ਮੂਹਰੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੇ ਅਸੀਂ ਭਾਈ, ਮੈਂ ਕਹਿੰਦਾ ਰੋਜ਼ ਦੇ 5-6 ਦਾ ਮਤਲਬ ਉਹ ਸੀ ਜਿਹੜੇ ਅਸੀਂ ਹੱਥੋਂ ਚੱਕਦੇ ਸੀਗੇ ਜੀ।
ਐਕਸੀਡੈਂਟ ਵੀ ਕਿੰਨੇ ਨੇ ਘੇਰੇ ਵੀ ਹੈਗੇ?
ਮਤਲਬ ਜਦੋਂ ਰਾਤ ਨੂੰ ਅਸੀਂ ਘਰੇ ਜਾਂਦੇ ਸੀ, ਸਵੇਰ ਨੂੰ ਕਈ ਬੰਪਰ ਪਏ ਹੁੰਦੇ ਸੀ ਗੱਡੀਆਂ ਦੇ, ਜਿਹੜੇ ਰਾਤ ਨੂੰ ਸਾਨੂੰ ਪਤਾ ਨਹੀਂ ਕਿਹਦੀਆਂ ਕਿਹਦੀਆਂ ਨਹੀਂ। ਬੱਚੇ, ਕਾਲਜ ਵਾਲੇ ਬੱਚੇ, ਬੱਚੀਆਂ ਬਹੁਤ ਡਿੱਗਦੀਆਂ ਸੀ ਇੱਥੇ ਭਾਜੀ, ਮਤਲਬ ਬਹੁਤ ਨੁਕਸਾਨ ਸੀ ਇਸ ਰੋਡ ਦਾ। ਮੰਤਰੀ ਸਾਹਿਬ ਦਾ ਤਾਂ ਬਹੁਤ ਵਧੀਆ ਧੰਨਵਾਦ ਜੀ। ਮੈਂ ਤਾਂ ਪਹਿਲੇ ਵੀ ਆਪਣੇ ਉਹਦੇ ਪਰ ਵੀ ਧੰਨਵਾਦ ਕੀਤਾ ਉਹਨਾਂ ਦਾ, ਕਿਉਂਕਿ ਅਸੀਂ ਸੁਨੇਹਾ ਉਹਨਾਂ ਤੱਕ ਪਹੁੰਚਾਇਆ, ਉਹਨਾਂ ਨੇ ਸਾਡੀ ਮੰਨੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ। ਹੜ੍ਹਾਂ ਦੇ ਨਾਲ ਵੀ ਉਹਨਾਂ ਦੇ ਨਾਲ ਸੀਗੇ ਜੀ, ਅੱਗੇ ਵੀ ਉਹਨਾਂ ਨੇ ਸਾਡੇ ਸੇਵਾ ਜਿੱਥੇ ਸਾਨੂੰ ਬੁਲਾਉਂਗੇ, ਅਸੀਂ ਉੱਥੇ ਹਾਜ਼ਰ ਹਾਂ ਜੀ।
ਜਿਵੇਂ ਤੁਹਾਨੂੰ ਪਤਾ ਹੈ ਕਿ ਬਰਸਾਤਾਂ ਜਿਹੜੀਆਂ ਇਸ ਵਾਰ ਬਹੁਤ ਜ਼ਿਆਦਾ ਹੋਈਆਂ ਸੀਗੀਆਂ, ਉਹਦੇ ਕਰਕੇ ਜਿਹੜਾ ਇਹ ਸਾਡਾ ਮੇਨ ਰੋਡ ਹੈ, ਰੋਪੜ ਤੋਂ ਨੰਗਲ ਰੋਡ ਸਾਡਾ, ਇਹਦੇ ਵਿੱਚ ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਬਹੁਤ ਜਗ੍ਹਾ ਪੈਚ ਪੈ ਗਏ ਸੀਗੇ, ਕਿਉਂਕਿ 2.5 ਸਾਲ ਪਹਿਲਾਂ ਜਿਹੜਾ ਟੋਲ ਪਲਾਜ਼ਾ ਸੀਗਾ, ਉਹ ਸਰਕਾਰ ਨੇ ਚੁਕਵਾ ਕੇ ਇਸ ਇਲਾਕੇ ਨੂੰ ਬਹੁਤ ਵੱਡੀ ਇੱਕ ਸੌਗਾਤ ਦਿੱਤੀ ਸੀਗੀ। ਸਾਡੇ ਏਰੀਆ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਟਰਾਂਸਪੋਰਟ ਦੇ ਧੰਦੇ ਨਾਲ ਜੁੜੇ ਹੋਏ ਨੇ, ਤੇ ਉਹ ਜਿਹੜਾ ਟੋਲ ਪਲਾਜ਼ਾ ਸੀਗਾ, ਸਾਡੇ ਲੋਕਾਂ ਦੀ ਇੱਥੇ ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਸੀਗੀ। ਆਪਣਾ ਸਮਾਂ ਜਿਹੜਾ ਹੈਗਾ ਉਸ ਤੋਂ ਬਾਅਦ ਵੀ ਉਹ ਚੱਲ ਰਿਹਾ ਸੀਗਾ। ਅਨੰਦਪੁਰ ਸਾਹਿਬ ਨੂੰ ਲੋਕ ਆਉਣ ਵਾਲੇ, ਮਾਤਾ ਨੈਣਾ ਦੇਵੀ ਜਾਣ ਵਾਲੇ ਲੋਕਾਂ ਨੂੰ ਵੀ ਇੱਕ ਜਜ਼ੀਆ ਟੈਕਸ ਦੇ ਰੂਪ 'ਚ ਲੱਗਿਆ ਹੋਇਆ ਸੀ, ਜਿਹਨੂੰ ਮਾਨ ਸਰਕਾਰ ਨੇ ਅੱਜ ਤੋਂ 2.5 ਸਾਲ ਪਹਿਲਾਂ ਜਿਹੜਾ ਹੈਗਾ ਟੋਲ ਪਲਾਜ਼ਾ ਚੱਕਤਾ ਸੀਗਾ। ਤੇ ਇਸ ਵਾਰ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ, ਰਿਕਾਰਡ ਤੋੜ ਜਿਹੜਾ ਬਰਸਾਤਾਂ ਹੋਣ ਦੇ ਕਾਰਨ ਪੰਜਾਬ ਦੇ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਏ। ਤੇ ਉਸੇ ਵਿਚਕਾਰ ਇਹ ਸਾਡਾ ਜਿਹੜਾ ਰੋਪੜ ਤੋਂ ਨੰਗਲ ਰੋਡ ਹੈ, ਇਹਦੇ 'ਚ ਬਹੁਤ ਸਾਰੇ ਜਿਹੜੇ ਪੈਚ ਪੈ ਗਏ ਸੀਗੇ, ਔਰ ਜਿਵੇਂ ਬਰਸਾਤਾਂ ਬੰਦ ਹੋਈਆਂ ਨੇਗੀਆਂ, ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ ਮੰਤਰੀ ਸਾਹਿਬ ਦੇ ਪਹਿਲ ਦੇ ਆਧਾਰ ਤੇ ਕਰਵਾਇਆ। 2-3 ਦਿਨ ਪਹਿਲਾਂ ਵੀ ਜਿਹੜਾ ਕੰਮ ਸ਼ੁਰੂ ਹੋਇਆ ਸੀ, ਪਰ ਫਿਰ ਬਰਸਾਤਾਂ ਹੋ ਗਈਆਂ, ਉਸ ਕਰਕੇ ਫਿਰ 2 ਦਿਨ ਬ੍ਰੇਕ ਲੱਗ ਗਈ ਸੀਗੀ। ਪਰ ਹੁਣ ਲਗਾਤਾਰ ਜਿਹੜਾ ਨਿਰਵਿਘਨ ਜਿਹੜਾ ਇਹ ਕੰਮ ਚੱਲ ਰਿਹਾ, ਔਰ ਜਿਹੜੇ ਵੱਡੇ ਪੈਚ ਪਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਸਾਹਮਣੇ ਇੱਕ ਬਹੁਤ ਵੱਡਾ ਜਿਹੜਾ ਪੈਚ ਹੈ, ਤਕਰੀਬਨ 200 ਫੁੱਟ ਲੰਮਾ ਜਿਹੜਾ ਇਹ ਰੋਡ 'ਤੇ ਵੱਡੇ ਵੱਡੇ ਟੋਏ ਪੈ ਗਏ ਸੀਗੇ। ਅੱਜ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਕਰਵਾਇਆ ਗਿਆ। ਬਹੁਤ ਵੱਡਾ ਟੋਆ ਪਿਆ ਹੋਇਆ। ਇਸੇ ਤਰ੍ਹਾਂ ਨੰਗਲ ਤੱਕ ਜਿੰਨੇ ਵੀ ਪੈਚ ਨੇ ਸਾਰੇ ਜਿਹੜੇ ਹੈਗੇ ਆ ਪਹਿਲ ਦੇ ਆਧਾਰ ਤੇ ਉਹ ਜਲਦੀ ਪੂਰੇ ਕੀਤੇ ਜਾਣਗੇ। ਮੈਨੂਅਲ ਕੰਮ ਚੱਲ ਰਿਹਾ ਔਰ ਜਿੱਥੇ ਜ਼ਰੂਰਤ ਪਊਗੀ ਉੱਥੇ ਪੇਵਰ ਨਾਲ ਵੀ ਜਿਹੜੇ ਹੈਗੇ ਇਹ ਪੈਚ ਲਵਾਏ ਜਾਣਗੇ, ਤਾਂ ਜੋ ਜਿਹੜੇ ਲੱਖਾਂ ਲੋਕ ਇੱਥੋਂ ਨਿਕਲਦੇ ਨੇ ਰੋਜ਼, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਹੈਗੀ ਆ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਵਾਹਨ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ, ਉਹਦੇ ਲਈ ਜਿਹੜਾ ਹੈਗਾ ਲੱਗੇ ਹੋਏ ਆ। ਉਮੀਦ ਹੈ ਕਿ 2-4 ਦਿਨ ਦੇ ਵਿੱਚ ਹੀ ਜਿਹੜਾ ਸਾਰਾ ਰੋਡ ਹੈ ਬਿਲਕੁਲ ਮਲਾਈ ਵਰਗਾ ਹੋ ਜਾਊਗਾ, ਜੋ ਲੋਕ ਨੇ ਇੱਥੇ ਬੜੇ ਆਰਾਮ ਦੇ ਨਾਲ ਆਪਣਾ ਜਿਹੜਾ ਸਫ਼ਰ ਉਹ ਕਰ ਪਾਉਣਗੇ। ਉਸ ਤੌਰ ਤੇ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪ ਨਿੱਜੀ ਤੌਰ ਤੇ ਇਸ ਕੰਮ ਦੇ ਉੱਪਰ ਨਿਗਾਹ ਰੱਖ ਰਹੇ ਨੇ, ਔਰ ਉਹਨਾਂ ਨੇ ਅੱਜ ਸਵੇਰੇ ਵੀ ਜਿਹੜਾ ਮਹਿਕਮੇ ਨੂੰ, ਠੇਕੇਦਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਤਾੜਨਾ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਕੰਮ ਹੈ ਉਹ ਪੂਰਾ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਤੁਹਾਨੂੰ ਪਤਾ ਕਿ ਪੰਜਾਬ ਵਿੱਚ ਜ਼ਿਆਦਾ ਬਾਰਿਸ਼ ਪੈਣ ਕਰਕੇ ਦਰਿਆਵਾਂ 'ਚ ਵੀ ਹੜ੍ਹ ਆਏ ਤੇ ਸੜਕਾਂ ਦਾ ਜਿਹੜਾ ਕਿ ਖਸਤਾ ਹਾਲਤ ਹੋ ਗਈ, ਉਹਦੇ ਕਰਕੇ ਅੱਜ ਜਿਹੜਾ ਲੁੱਕ ਦਾ ਕੰਮ ਅਸੀਂ ਨੇੜੇ ਖਾਲਸਾ ਕਾਲਜ ਤੋਂ ਸ਼ੁਰੂ ਕਰਕੇ ਕੀਰਤਪੁਰ ਸਾਹਿਬ ਤੱਕ ਤੇ ਇੱਥੇ ਤੋਂ ਅਸੀਂ ਨੰਗਲ ਤੱਕ, ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਜਿਹੜੀ ਸਾਰੀ ਸੜਕ ਹੈ, ਉਹ ਅਸੀਂ ਪ੍ਰੋਪਰ ਇਹਦੇ ਪਰ ਪੈਚ ਵਰਕ ਕਰਕੇ ਦੁਬਾਰੇ ਸਾਰੇ ਪਰ ਮਸ਼ੀਨ ਨਾਲ ਲੁੱਕ ਪਾ ਕੇ, ਜਿਹੜੀ ਕਿ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਤਾਬਦੀ ਹੈ, ਉਹ ਤੋਂ ਪਹਿਲਾਂ ਅਸੀਂ ਤਿਆਰ ਕਰਕੇ ਲੋਕਾਂ ਨੂੰ ਦੇਣੀ। ਤੇ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਥੋੜਾ ਜਿਹਾ ਆਰਾਮ ਨਾਲ ਚੱਲਣ, ਜਿਹਦੇ ਕਰਕੇ ਕਿ ਸੱਟ ਚੋਟ ਤੇ ਬਚਾਅ ਰਵੇ। 2-4 ਦਿਨ ਦੀ ਗੱਲ ਹੈ, ਅਸੀਂ ਸਾਰਾ ਕੁਝ ਇਹ ਓਕੇ ਕਰ ਦੇਣਾ ਸੜਕ ਦਾ, ਫਿਰ ਆਪਣਾ ਜਿੱਦਾਂ ਮਰਜ਼ੀ ਤੁਸੀਂ ਚੱਲ ਸਕਦੇ, ਕਿਉਂਕਿ ਖੱਡੇ ਜ਼ਿਆਦਾ ਹੋਣ ਕਰਕੇ, ਬਾਰਿਸ਼ ਕਰਕੇ ਐਕਸੀਡੈਂਟ ਵਗੈਰਾ ਹੁੰਦੇ, ਉਹਦੀ ਅਸੀਂ ਲੋਕਾਂ ਦਾ ਆਪਣੇ ਜਾਨ ਮਾਲ ਦਾ ਜਿਹੜਾ ਕਿ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਜੀ ਮੇਰਾ ਜੱਸੇ ਨਾਮ ਕਰਕੇ ਸਾਰੇ ਜਾਣਦੇ ਜੀ, ਸ਼੍ਰੀ ਅਨੰਦਪੁਰ ਸਾਹਿਬ ਦਾ ਮੈਂ ਹੈਗਾ ਭਾਜੀ, ਇੱਥੇ ਖਾਲਸਾ ਕਾਲਜ ਕੋਲ ਮੇਰਾ ਆਪਣਾ ਕੈਫੇ ਹੈ ਭਾਜੀ। ਹਾਂਜੀ
ਅੱਜ ਕੀ ਪ੍ਰੋਗਰਾਮ ਹੈ ਜੀ?
ਭਾਈ, ਅੱਜ ਦਾ ਬਣਦਾ ਤਾਂ ਧੰਨਵਾਦ ਕਰਨਾ ਹੈ ਜੀ ਮੰਤਰੀ ਸਾਹਿਬ ਦਾ, ਕਿਉਂਕਿ ਇੱਥੇ ਹੜ੍ਹਾਂ ਕਾਰਨ ਭਾਜੀ ਬਰਸਾਤ ਭਾਰੀ ਪਈ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਤੇ ਸੇਵਾਵਾਂ ਚੱਲਦੀਆਂ ਸੀਗੀਆਂ ਜੀ, ਤੇ ਉਹਦੇ ਕਰਕੇ ਰੋਡ ਦਾ ਬਹੁਤ ਬੁਰਾ ਹਾਲ ਸੀ ਭਾਜੀ, ਤੇ ਸਾਡੇ ਖਾਲਸਾ ਕਾਲਜ ਦੇ ਮੂਹਰੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੇ ਅਸੀਂ ਭਾਈ ਮੈਂ ਕਹਿੰਦਾ ਰੋਜ਼ ਦੇ 5-6 ਦਾ ਮਤਲਬ ਉਹ ਸੀ ਜਿਹੜੇ ਅਸੀਂ ਹੱਥੋਂ ਚੱਕਦੇ ਸੀਗੇ ਜੀ।
ਐਕਸੀਡੈਂਟ ਵੀ ਕਿੰਨੇ ਨੇ ਘੇਰੇ ਵੀ ਹੈਗੇ ਕਈ?
ਮਤਲਬ ਜਦੋਂ ਰਾਤ ਨੂੰ ਅਸੀਂ ਘਰੇ ਜਾਂਦੇ ਸੀ, ਸਵੇਰ ਨੂੰ ਕਈ ਬੰਪਰ ਪਏ ਹੁੰਦੇ ਸੀ ਗੱਡੀਆਂ ਦੇ, ਜਿਹੜੇ ਰਾਤ ਨੂੰ ਸਾਨੂੰ ਪਤਾ ਨਹੀਂ ਕਿਹਦੀਆਂ ਕਿਹਦੀਆਂ ਨਹੀਂ। ਬੱਚੇ, ਕਾਲਜ ਵਾਲੇ ਬੱਚੇ, ਬੱਚੀਆਂ ਬਹੁਤ ਡਿੱਗਦੀਆਂ ਸੀ ਇੱਥੇ ਭਾਜੀ, ਮਤਲਬ ਬਹੁਤ ਨੁਕਸਾਨ ਸੀ ਇਸ ਰੋਡ ਦਾ।
ਤੇ ਲੁੱਕ ਪੈਣ ਨਾਲ ਰਾਹਤ ਮਿਲੀ ਹੈਗਾ।
ਬਿਲਕੁਲ ਬਿਲਕੁਲ ਭਾਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹੈ ਜੀ ਸਾਰਿਆਂ ਦੇ। ਸਾਡਾ ਸੁਨੇਹਾ ਅਸੀਂ ਲਾਇਆ ਸੀ ਰਲ ਮਿਲ ਕੇ, ਉਹ ਕਬੂਲ ਕੀਤਾ, ਤੇ ਹੁਣ ਤਾਂ ਰੋਡ ਵੀ ਵੈਸੇ ਟੈਂਪਰੇਰੀ ਨਹੀਂ ਬਣ ਰਿਹਾ, ਪ੍ਰੋਪਰ ਬਣ ਰਿਹਾ ਭਾਜੀ। ਲੁੱਕ ਦਾ ਛਿੜਕਾਅ ਕਰਕੇ ਪ੍ਰੋਪਰ, ਕੋਈ ਟਾਈਮ ਪਾਸ ਨਹੀਂ, ਵਧੀਆ ਰੋਡ ਪ੍ਰੋਪਰ ਮੇਨਟੇਨ ਹੋ ਰਿਹਾ, ਤੇ ਅਸੀਂ ਧੰਨਵਾਦ ਕਰਦੇ ਆ ਜੀ ਸਾਰੇ ਜਿੰਨੇ ਵੀ ਸਾਡੇ ਆਪਣੇ ਦੁਕਾਨਦਾਰ ਬੰਦੇ ਆ ਜੀ ਸਾਰੇ ਜੀ, ਬਹੁਤ ਬਹੁਤ ਧੰਨਵਾਦ। ਮੰਤਰੀ ਸਾਹਿਬ ਦਾ ਤਾਂ ਬਹੁਤ ਵਧੀਆ ਧੰਨਵਾਦ ਜੀ। ਮੈਂ ਤਾਂ ਪਹਿਲੇ ਵੀ ਆਪਣੇ ਉਹਦੇ ਪਰ ਵੀ ਧੰਨਵਾਦ ਕੀਤਾ ਉਹਨਾਂ ਦਾ, ਕਿਉਂਕਿ ਅਸੀਂ ਸੁਨੇਹਾ ਉਹਨਾਂ ਤੱਕ ਪਹੁੰਚਾਇਆ, ਉਹਨਾਂ ਨੇ ਸਾਡੀ ਮੰਨੀ ਹੈ ਜੀ। ਸਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ। ਉਹਨਾਂ ਦੇ ਨਾਲ ਵੀ ਉਹਨਾਂ ਦੇ ਨਾਲ ਸੀਗੇ ਜੀ, ਅੱਗੇ ਵੀ ਉਹਨਾਂ ਨੇ ਸਾਡੇ ਸੇਵਾ ਜਿੱਥੇ ਸਾਨੂੰ ਬੁਲਾਉਂਗੇ ਅਸੀਂ ਉੱਥੇ ਹਾਜ਼ਰ ਆ ਜੀ। ਅਸੀਂ ਇਹੀ ਆਸ ਕਰਦੇ ਹਾਂ ਕਿ ਐਦਾਂ ਹੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਅਨੰਦਪੁਰ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।